ਇਹ ਝਾੜੀਆਂ ਵਿੱਚ ਬੈਠ ਕੇ ਨਿਤ ਨੇਮ ਕਰ ਰਹੇ ਨੇ। ਤਰਨ ਤਾਰਨ ਤੋਂ ਬਾਬਾ ਬੁੱਢਾ ਸਾਹਿਬ ਜੀ ਵੱਲ ਜਾਈਏ, ਰਸਤੇ ਵਿੱਚ ਬਹੁਤ ਵੱਡਾ ਸਥਾਨ ਗਰਜਾ ਸਿੰਘ ਬੋਤਾ ਸਿੰਘ ਦਾ ਬਣਿਆ ਹੈ। ਇਸ ਜਗ੍ਹਾ ਤੇ ਝਾੜੀਆਂ ਨੇ ਔਰ ਝਾੜੀਆਂ ਦੇ ਵਿੱਚ ਓਹਲੇ ਬਹਿ ਕੇ ਦੋਨੇ ਨੌਜਵਾਨ ਨਿਤ ਨੇਮ ਕਰਦੇ ਨੇ। ਇੱਕ ਟੋਲਾ ਮੁਗਲਾਂ ਦਾ ਆਉਂਦਾ ਹੈ। ਉਹਨਾਂ ਨੇ ਆਖਿਆ, ਕਿਧਰੇ ਸਿੱਖ ਨਜ਼ਰ ਨਹੀਂ ਆਉਂਦਾ। ਹੁਣ ਐਉਂ ਲੱਗਦਾ ਜ਼ਕਰੀਆ ਖਾਨ ਨੇ ਸਾਰੇ ਸੰਸਾਰ ਵਿੱਚੋਂ ਸਿੱਖ ਮੁਕਾ ਦਿੱਤੇ ਨੇ। ਬੜਾ ਜ਼ੁਲਮ ਹੋਇਆ ਸਿੱਖਾਂ ਦਾ, ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਨੇ। ਗਰਜਾ ਸਿੰਘ ਤੇ ਬੋਤਾ ਸਿੰਘ ਦੋਵੇਂ ਨੌਜਵਾਨ ਬੈਠੇ ਨੇ। ਇਹ ਮੁਗਲਾਂ ਦੀ ਨਿਗਾਹ ਪੈਂਦੀ ਹੈ। ਇਹਨਾਂ ਨੇ ਵੇਖਿਆ ਹੈ, ਆਹ ਦੋ ਨੌਜਵਾਨ ਸਿੱਖ ਬੈਠੇ ਨੇ। ਦੂਜਾ ਕਹਿੰਦਾ, ਨਹੀਂ, ਅਸਲੀ ਨਹੀਂ ਜਾਪਦੇ, ਅਸਲੀ ਹੁੰਦੇ ਤੇ ਇਹਨਾਂ ਨੇ ਸਾਹਮਣੇ ਆ ਜਾਣਾ ਸੀ। ਇਹ ਨਕਲੀ ਸਿੱਖ ਨੇ, ਚਲੋ ਚੱਲੀਏ, ਇਹਨਾਂ ਨੂੰ ਰਹਿਣ ਦਈਏ। ਇਹ ਗੱਲ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਸੁਣੀ ਹੈ। ਇਹਨਾਂ ਨੇ ਆਖਿਆ, ਅੱਜ ਜੇ ਮੁਗਲਾਂ ਦੇ ਟੋਲੇ ਨੂੰ ਨਾ ਦੱਸਿਆ ਤੇ ਆਪਾਂ ਨਕਲੀ ਵੱਜਾਂਗੇ। ਅਸਲੀ ਹੋਣ ਵਾਸਤੇ ਦੋਵੇਂ ਨੌਜਵਾਨ ਆਪਸ ਵਿੱਚ ਵਿਚਾਰ ਕਰਦੇ ਨੇ, ਇਹਦੇ ਨਾਲੋਂ ਸ਼ਹੀਦ ਹੋ ਜਾਣਾ ਸੌ ਵਿਸਵਾ ਚੰਗਾ ਏ। ਆਓ ਤੱਕੀਏ ਗਰਜਾ ਸਿੰਘ ਤੇ ਬੋਤਾ ਸਿੰਘ ਨੂੰ, ਇਹ ਕਲੇਜੇ ਨੂੰ ਲੱਗੀ ਬੋਲੀ ਕੀ ਆਖ ਰਹੇ ਨੇ ਦੋਵੇਂ ਨੌਜਵਾਨ, ਆਪਸ ਵਿੱਚ ਵਿਚਾਰ ਕਰਦੇ ਨੇ, ਇਉਂ ਪੇਸ਼ ਕੀਤਾ ਜਾ ਰਿਹਾ।
ਬੋਲੀ ਰਾਹੀਆਂ ਦੀ ਕਲੇਜੇ ਗਈ ਲੱਗ ਜੀ, ਜਾਣੋ ਪੈ ਗਈ ਬਰੂਦ ਉੱਤੇ ਅੱਗ ਜੀ।
ਜੀ।
ਤਾਅਨੇ ਮਾਰਦਾ ਅਸਾਂ ਨੂੰ ਸਾਰਾ ਜੱਗ ਜੀ, ਮਾਰਦਾ ਅਸਾਂ ਨੂੰ ਸਾਰਾ ਜੱਗ ਜੀ, ਤੇ ਗੱਲ ਨੂੰ ਵਿਆਹ ਚੱਲੀਏ ਗਰਜਾ ਸਿੰਘਾ ਜੇ।
ਹਾਂਜੀ।
ਸਿੰਘਾ ਜੇ, ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਬੋਤਾ ਸਿੰਘਾ, ਗੱਲ ਤੇਰੀ ਭਾਈ ਠੀਕ ਐ, ਮੌਤ ਅਰਸ਼ਾਂ ਚ ਰਹੀ ਸਾਨੂੰ ਉਡੀਕ ਐ। ਸਮਾਂ ਆਣ ਪੁੱਜਾ ਬਹੁਤ ਨਜ਼ਦੀਕ ਐ ਤੇ ਖਾਲਸੇ ਮੈਦਾਨ ਜੁਟਣੇ। ਦੱਸ ਚੱਲੀਏ, ਚੱਲੀਏ ਜ਼ਕਰੀਆ ਖਾਨ ਨੂੰ, ਸਿੰਘ ਨਹੀਂ ਮਕਾਇਆਂ ਮੁੱਕਣੇ, ਸਿੰਘ ਨਹੀਂ ਮਕਾਇਆਂ ਮੁੱਕਣੇ।
ਹਾਂਜੀ।
ਸ਼ਹੀਦੀ ਪੰਜਵੇਂ, ਪੰਜਵੇਂ, ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਛੇਵੇਂ ਪਾਤਸ਼ਾਹ ਨੇ ਤੇਗ ਖੜਕਾਈ ਸੀ, ਪਾਤਸ਼ਾਹ ਨੇ ਤੇਗ ਖੜਕਾਈ ਸੀ ਤੇ ਆਪਾਂ ਨਾ ਭੁਲਾ ਚੱਲੀਏ ਗਰਜਾ ਸਿੰਘਾ ਜੇ।
ਜੀ।
ਸਿੰਘਾ ਜੇ, ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਬਾਜਾਂ ਵਾਲੇ ਨੇ।